ਮਜ਼ੇਦਾਰ ਪਹੇਲੀ, ਉਹ ਕਿਹੜਾ ਕਮਰਾ ਹੈ ਜਿਸ ਵਿੱਚ ਇੱਕ ਵੀ ਖਿੜਕੀ ਅਤੇ ਦਰਵਾਜ਼ਾ ਨਹੀਂ ਹੈ? ਇਸ ਦਾ ਸਹੀ ਜਵਾਬ ਹੈ ਮਸ਼ਰੂਮ। ਦੂਸਰੀ ਪਹੇਲੀ, ਕਾਂ ਅਸਮਾਨ ਵਿੱਚ ਉੱਡਦਾ ਹੈ ਪਰ ਮਗਰ ਰਹਿੰਦਾ ਕਿੱਥੇ ਹੈ? ਇਸ ਦਾ ਸਹੀ ਜਵਾਬ ਹੈ ਕਿ ਮਗਰਮੱਛ ਪਾਣੀ ਦੇ ਵਿੱਚ ਰਹਿੰਦਾ ਹੈ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਦੇ ਕੱਟਣ ਤੇ ਤੁਸੀਂ ਗਾਉਣਾ ਸ਼ੁਰੂ ਕਰ ਦਿੰਦੇ ਹੋ? ਦੱਸੋ। ਇਸ ਦਾ ਸਹੀ ਜਵਾਬ ਹੈ ਕੇਕ ਕੱਟਣ ਤੇ। ਚੌਥੀ ਮਜ਼ੇਦਾਰ ਪਹੇਲੀ, ਉਹ ਚੀਜ਼ ਕੀ ਹੈ ਜਿਸ ਨੂੰ ਸਾਰੇ ਬੱਚੇ ਖਾਂਦੇ ਹਨ ਪਰ ਕੋਈ ਵੀ ਇਸ ਨੂੰ ਪਸੰਦ ਨਹੀਂ ਕਰਦਾ? ਇਸ ਦਾ ਸਹੀ ਜਵਾਬ ਹੈ ਝਿੜਕਾਂ। ਪੰਜਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਦੇ ਬਿਨਾਂ ਕੋਈ ਵੀ ਲੜਕੀ ਵਿਆਹ ਨਹੀਂ ਕਰਾ ਸਕਦੀ? ਸੋਚੋ। ਇਸ ਦਾ ਸਹੀ ਜਵਾਬ ਹੈ ਲਾੜੇ ਬਿਨਾਂ। ਛੇਵੀਂ ਪਹੇਲੀ, ਉਹ ਕਿਹੜਾ ਸ਼ਹਿਰ ਹੈ ਜਿਸ ਨੂੰ ਅਸੀਂ ਖਾ ਸਕਦੇ ਹਾਂ? ਇਸ ਦਾ ਸਹੀ ਜਵਾਬ ਹੈ ਸ਼ਿਮਲਾ ਮਿਰਚ। ਸੱਤਵੀਂ ਪਹੇਲੀ, ਕੌਣ ਹੈ ਜੋ ਮਨ ਅਤੇ ਦਿਲ ਵਿੱਚ ਹੈ ਪਰ ਧੜਕਣ ਵਿੱਚ ਨਹੀਂ? ਇਸ ਦਾ ਸਹੀ ਜਵਾਬ ਹੈ ਅਮੀਰ ਖਾਨ। ਅੱਠਵੀਂ ਪਹੇਲੀ, ਇਹ ਕਿਸ ਤਰ੍ਹਾਂ ਦਾ ਗੇਟ ਹੈ ਜਿਸ ਵਿੱਚ ਕੋਈ ਵੀ ਬਾਹਰ ਨਹੀਂ ਨਿਕਲ ਸਕਦਾ? ਇਸ ਦਾ ਸਹੀ ਜਵਾਬ ਹੈ ਕੋਲਗੇਟ। ਨੌਵੀਂ ਪਹੇਲੀ, ਗਾਂ ਦੁੱਧ ਦਿੰਦੀ ਹੈ, ਮੁਰਗੀ ਆਂਡੇ ਦਿੰਦੀ ਹੈ, ਦੱਸੋ ਪੈਸੇ ਕਿਸ ਦੇ ਨੇ? ਦੋਵਾਂ ਨੂੰ ਕੌਣ ਦਿੰਦਾ ਹੈ?
ਇਸ ਦਾ ਸਹੀ ਜਵਾਬ ਹੈ ਦੁਕਾਨਦਾਰ। ਦਸਵੀਂ ਪਹੇਲੀ, ਉਸ ਵਿਅਕਤੀ ਤੇ ਹੱਸਣਾ ਮਨ੍ਹਾ ਹੈ ਜਿਸ ਦੇ ਚਾਰ ਪੈਰ ਹਨ ਪਰ ਫਿਰ ਵੀ ਚੱਲ ਨਹੀਂ ਸਕਦਾ। ਇਸ ਦਾ ਸਹੀ ਜਵਾਬ ਹੈ ਮੰਜਾ। ਗਿਆਰ੍ਹਵੀਂ ਪਹੇਲੀ, ਇੱਕ ਰਾਣੀ ਹਨੇਰੇ ਵਿੱਚ ਬੈਠੀ ਹੈ। ਉਸ ਦੇ ਸਿਰ ਤੇ ਅੱਗ ਹੈ ਅਤੇ ਉਸ ਦੇ ਸਰੀਰ ਵਿੱਚ ਪਾਣੀ ਹੈ। ਇਸ ਦਾ ਸਹੀ ਜਵਾਬ ਹੈ ਦੀਵਾ। ਬਾਰ੍ਹਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਪਰਮਾਤਮਾ ਅਤੇ ਮਨੁੱਖ ਦੁਆਰਾ ਬਣਾਈ ਗਈ ਹੈ? ਇਸ ਦਾ ਸਹੀ ਜਵਾਬ ਹੈ ਬੈਲਗਾਡੀ। ਤੇਰ੍ਹਵੀਂ ਪਹੇਲੀ, ਇਹ ਕਿਹੋ ਜਿਹਾ ਪਤੀ ਹੈ ਜੋ ਜੰਗਲ ਅਤੇ ਸ਼ਹਿਰ ਵਿੱਚ ਵੀ ਰਹਿੰਦਾ ਹੈ? ਇਸ ਦਾ ਜਵਾਬ ਹੈ ਬਨਸਪਤੀ। ਚੌਦ੍ਹਵੀਂ ਪਹੇਲੀ, ਉਹ ਕੌਣ ਹੈ ਜੋ ਭਿਖਾਰੀ ਨਹੀਂ ਹੈ ਪਰ ਪੈਸੇ ਮੰਗਦਾ ਹੈ, ਕੁੜੀ ਨਹੀਂ ਹੈ ਪਰ ਪਰਸ ਰੱਖਦਾ ਹੈ, ਪੁਜਾਰੀ ਨਹੀਂ ਹੈ ਪਰ ਘੰਟੀ ਵਜਾਉਂਦਾ ਹੈ? ਇਸ ਦਾ ਸਹੀ ਜਵਾਬ ਹੈ ਬੱਸ ਕੰਡਕਟਰ। ਪੰਦਰਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਦੇ ਹੱਥ ਪੈਰ ਨਹੀਂ ਹਨ ਪਰ ਫਿਰ ਵੀ ਉੱਪਰ ਹੇਠਾਂ ਚੜ੍ਹ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਸ਼ਰਾਬ। ਸੋਲ੍ਹਵੀਂ ਪਹੇਲੀ, ਉਹ ਕਿਹੜੀ ਡਰੈਸ ਹੈ ਜੋ ਕੋਈ ਵੀ ਨਹੀਂ ਪਹਿਨ ਸਕਦਾ? ਇਸ ਦਾ ਸਹੀ ਜਵਾਬ ਹੈ ਪਤਾ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਨੂੰ ਪਿਆਰ ਦੇਣ ਦੇ ਲਈ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।